ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਕੇ ਪਾ ਰਹੇ ਹਾਂ, ਪਿੰਡ ਕੋਕਰੀ ਬੁੱਟਰਾਂ ਹੈਗਾ ਜੀ, ਤਹਿਸੀਲ ਧਰਮਕੋਟ, ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ ਜੀ। ਧਰਮਕੋਟ ਤੋਂ ਦੋਸਤੋ ਤੁਸੀਂ ਜੇਕਰ ਵਾਇਆ ਆਉਣਾ ਤੇ ਲੋਹਗੜ੍ਹ ਵਾਇਆ ਵੀ ਆ ਸਕਦੇ ਜੇ, ਬੱਡੂਵਾਲ, ਇੰਦਗੜ੍ਹ, ਕਿਸ਼ਨਪੁਰਾ। ਕਿਸ਼ਨਪੁਰੇ ਤੋਂ ਦੋਸਤੋ ਤੁਸੀਂ ਅੱਡੇ ਤੋਂ ਬਿਲਕੁਲ ਜਿਹੜੇ ਰਾਈਟ ਟਰਨ ਲਵੋਗੇ ਤਾਂ ਜਿਹੜਾ ਤੁਸੀਂ ਕੋਕਰੀ ਬੁੱਟਰਾਂ ਪਿੰਡ ਦੇ ਵਿੱਚ ਐਂਟਰ ਹੋ ਸਕਦੇ ਜੇ। ਭਿੰਡਰ ਕਲਾਂ ਵੀ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਤੇ ਲੋਹਗੜ੍ਹ ਅਗਲੇ ਪਾਸੇ ਚਲਾ ਜਾਂਦਾ ਦੋਸਤੋ, ਤੇ ਕੋਕਰੀ ਕਲਾਂ ਵੀ ਬਿਲਕੁਲ ਨਜ਼ਦੀਕ ਹੈਗਾ। ਅੱਜ ਦੋਸਤੋ ਤੁਹਾਨੂੰ ਇੱਕ ਝੋਟੀ ਦਿਖਾਉਣੀ ਆ ਤੇ ਇੱਕ ਦੋਸਤੋ ਪਲੂਣ ਝੋਟੀ ਹੋਵੇਗੀ ਤੇ ਇੱਕ ਜਿਹੜੀ ਦੋਸਤੋ ਮਹੀਨੇ ਡੇਢ ਮਹੀਨੇ ਤੋਂ ਡੇਢ ਮਹੀਨੇ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਪੂਰੀ ਇਨਫੋਰਮੇਸ਼ਨ ਆਪਾਂ ਵੀਰ ਓਨਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਜਾਣਾਂਗੇ ਵੀ ਕੀ ਡਿਟੇਲ ਹੈਗੀ ਆ, ਰੇਟ ਭਾਅ ਪੜਤਾ ਕੀ ਹੈਗਾ ਇਹਨਾਂ ਪਸ਼ੂਆਂ ਦਾ। ਸੋ ਚੰਗੇ ਐਨੀਮਲ ਆ ਵੀਰ ਦੇ ਘਰੇ। ਓਵਰਆਲ ਮੈਂ ਤੁਹਾਨੂੰ ਇੱਕ ਵਾਰੀ ਵੀਡੀਓ ਦੇ ਵਿੱਚ ਡਿਸਕਸ ਕਰ ਦੇਣਾ, ਦਿਖਾ ਦੇਣਾ ਵੀ ਪਸ਼ੂ ਆ ਜਿਹੜੇ ਦੋਸਤੋ ਹਰ ਇੱਕ ਕੁਆਲਿਟੀ ਦੇ ਤੁਹਾਨੂੰ ਦੇਖਣ ਦੇ ਵਿੱਚ ਮਿਲਣਗੇ, ਪਰ ਜਿਹੜੇ ਸੇਲ ਆ ਉਹ ਦੋ ਨਾਗ ਹੈਗੇ ਆ, ਉਹਨਾਂ ਬਾਰੇ ਜਿਹੜੀ ਗੱਲਬਾਤ ਆਪਾਂ ਵਿਸ਼ੇਸ਼ ਤੌਰ ਤੇ ਕਰਨੀ ਆ। ਬਾਕੀ ਬਾਈ ਹੁਣੀ ਬਰੀਡ ਦੇ ਉੱਪਰ ਕੰਮ ਕਰਦੇ ਆ, ਕੁਝ ਮੋਹਰਾ ਦੀਆਂ, ਕੁਝ ਨੀਲੀ ਰਾਵੀ ਦੇ ਪਸ਼ੂ ਜਿਹੜੇ ਹੈਗੇ ਆ ਬਹੁਤ ਖੂਬਸੂਰਤ ਹੈਗੇ ਨੇ। ਅੱਗੇ ਜਿਹੜੀ ਸੀ ਇਨਸੀਮੀਨੇਸ਼ਨ ਹੈਗੀ ਏ ਆਈ ਹੋਈ ਆ, ਉਹ ਵੀ ਚੰਗੇ ਬੁੱਲਾਂ ਦੀ ਏ ਆਈ ਬਾਈ ਹੁਣਾਂ ਨੇ ਪ੍ਰਾਈਵੇਟ ਬੁੱਲਾਂ ਦੀ ਕਰਵਾਈ ਆ। ਅੱਗੇ ਚੰਗੇ ਚੰਗੇ ਜਿਹੜੇ ਸਰਕਾਰੀ ਬੁੱਲ ਨੇ ਤੇ ਉਹ ਏ ਬੀ ਸੀ ਦੇ ਹੋ ਗਏ, ਕੁਛ ਏ ਬੀ ਐਸ ਦੇ ਹੋ ਗਏ, ਉਹ ਵੀ ਚੰਗੇ ਚੰਗੇ ਸੀਮਨ ਜਿਹੜੇ ਗੱਭਣ ਹੋਣ ਤੋਂ ਬਾਅਦ ਪਸ਼ੂ ਆ ਬੱਚੇ ਅੱਗੇ ਚੰਗੇ ਲਾਏ ਹੋਏ ਨੇ। ਤੇ ਅੱਜ ਜਿਹੜੀ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨੀ ਆ, ਦੋ ਤੁਹਾਨੂੰ ਝੋਟੀਆਂ ਦਿਖਾਉਣੀਆਂ। ਇੱਕ ਝੋਟੀ ਦੋਸਤੋ ਅਫਸਰ ਹੋਵੇਗੀ, ਤਕਰੀਬਨ ਏ ਆਈ ਨੂੰ ਕਿੰਨੇ ਸਮੇਂ ਦੀ ਹੋਈ ਆ ਉਹ ਵੀ ਆਪਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਜਾਣ ਲਵਾਂਗੇ। ਚੱਲਦੇ ਆ ਵੀਰ ਹੋਰਾਂ ਦੇ ਕੋਲ ਵਧੇਰੇ ਡਿਟੇਲ ਦੇ ਲਈ। ਆ ਸੋ ਕਿਸਾਨ ਵੀਰੋ ਆਜੋ ਕਰਾਉਣੇ ਆ ਵੀਰ ਦੇ ਨਾਲ ਗੱਲ। ਸੋ ਬੈਕ ਸਾਈਡ ਮੇਰੇ ਵੀਰ ਖੜੇ ਨੇ, ਨਾਮ ਪੁੱਛ ਲੈਨੇ ਵੀਰ ਦਾ। ਸਭ ਤੋਂ ਪਹਿਲਾਂ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਸੁਖਪ੍ਰੀਤ ਸਿੰਘ।
ਠੀਕ ਆ ਸੁਖਪ੍ਰੀਤ ਵੀਰੇ, ਪਸ਼ੂ ਬਹੁਤ ਵਧੀਆ ਹੈਗੇ ਸਾਰੇ ਓਵਰਆਲ ਜਿੰਨੇ ਵੀ ਆਪਾਂ ਵਿਖਾ ਰਹੇ ਹਾਂ ਵੀਡੀਓ ਦੇ ਵਿੱਚ।
ਹਾਂਜੀ।
ਤੇ ਅੱਜ ਆਪਣੇ ਕੋਲ ਵੀਰ ਜੀ ਇਹ ਝੋਟੀ ਆ, ਇਹ ਸੇਲ ਕਰਦੇ ਪਏ ਆ ਤੇ ਇੱਕ ਅਫਸਰ ਝੋਟੀ ਆਪਾਂ ਦਿਖਾਵਾਂਗੇ ਬਾਅਦ ਵਿੱਚ।
ਹਾਂ,
ਇਹਦੀ ਵੀਰ ਜੀ ਡਿਟੇਲ ਕੀ ਆ, ਝੋਟੀ ਕਦੋਂ ਕੁ ਦੀ ਸੂਈ ਹੈ ਜੀ, ਕਿੰਨਵਾਂ ਸੂਆ ਸੂਈ ਹੈ ਜੀ?
ਝੋਟੀ ਜੀ ਪਹਿਲਾ ਸੂਆ ਹੀ ਸੂਈ ਆ।
ਅੱਛਾ ਜੀ,
ਹਾਂ, ਡੇਢ ਕੁ ਮਹੀਨਾ ਲਗਭਗ ਇਹਨੂੰ ਹੋਇਆ।
ਠੀਕ ਆ ਜੀ।
ਅਤੇ ਜਿਵੇਂ ਪਹਿਲਾ ਪਸ਼ੂ ਕਈ ਵਾਰ ਸੀਰ ਨਿਕਲ ਜਾਂਦਾ, ਕਈ ਵਾਰ ਥੋੜ੍ਹਾ ਜਿਹਾ ਅੜਬ ਨਿਕਲ ਜਾਂਦਾ।
ਹਾਂਜੀ
ਇਹ ਥੋੜ੍ਹਾ ਜਿਹਾ ਧਾਰ ਧੂਰ ਚਵਾਉਣ ਵਿੱਚ ਦਿੱਕਤ ਦਿੰਦੀ ਸੀ, ਜਿਹਦੇ ਕਰਕੇ ਅਤੇ ਸਾਨੂੰ ਖੇਤੀਬਾੜੀ ਦਾ ਕੰਮ ਜ਼ਿਆਦਾ, ਅਸੀਂ ਇੱਕ ਡੰਗ ਹੀ ਚੋਣ ਲੱਗ ਗਏ ਵੀ ਟਾਈਮ ਬੜਾ ਖਰਾਬ ਹੁੰਦਾ।
ਹਾਂਜੀ ਹੂੰ
ਉਹਦੇ ਨਾਲ ਥੋੜ੍ਹਾ ਜਿਹਾ ਦੁੱਧ ਜਿਹੜਾ ਦੋ ਚਾਰ ਕਿੱਲੋ ਪਹਿਲਾਂ ਦਿੰਦੀ ਸੀ ਉਹ ਸੁਕਾ ਗਈ।
ਹੂੰ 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 ਹੂੰ
ਠੀਕ ਆ, ਹੁਣ ਸੁੱਖ ਨਾਲ ਸਾਡੇ ਕੋਲ ਪਸ਼ੂ ਜ਼ਿਆਦਾ ਵਾ ਤਾਂ ਸਾਨੂੰ ਹੋਇਆ ਵੀ ਚੱਲ ਇਹ ਇਹਨੂੰ ਇੱਕ ਵੇਚ ਵੇਚ ਦਈਏ।
ਬਿਲਕੁਲ ਬਿਲਕੁਲ।
ਠੀਕ ਆ, ਇਹਦੀ ਮਗਰ ਕੱਟੀ ਆ ਸ਼ੇਰੂ ਦੀ, ਏ ਬੀ ਸੀ ਵੀਰਾਂ ਵਾਲੀ ਦੀ ਕੱਟੀ ਅਸੀਂ ਰੱਖਣੀ ਆ।
ਠੀਕ ਹੈ ਜੀ। ਕੱਟੀ ਲਾ ਲੈਣੀ ਹੈ, ਰੱਖਣੀ ਆ ਕੱਟੀ।
ਹਾਂ, ਅਤੇ ਕ ਝੋਟੀ ਦੀ ਅਸੀਂ ਇਹ ਗਰੰਟੀ ਲੈਂਦੇ ਹਾਂ, ਆਪਦੇ ਆਪ ਸੂਈ ਆ, ਹੋਰ ਕੋਈ ਨੁਕਸ ਨਹੀਂ।
ਜੀ ਜੀ
ਜਿੰਨੇ ਕੁ ਸਾਨੂੰ ਸਮਝ ਆ ਵੀ ਸਾਡੇ ਵੱਲੋਂ ਤਾਂ ਯਾਨੀ ਕਿ ਚੋਣ ਚਾਣ ਵੱਲੋਂ ਦਿੱਕਤ ਨਾ ਹੋ ਗਿਆ ਵੀ ਅੜਬ ਕਰਕੇ ਉਵੇਂ ਵਧੀਆ ਵਾ ਸਾਰਾ ਕੁਛ।
ਬਿਲਕੁਲ। ਤੇ ਮਹੀਨਾ ਮਹੀਨਾ ਡੇਢ ਹੀ ਹੋਇਆ ਜੀ।
ਇੰਨਾ ਕੀ ਹੋਇਆ, ਬਾਹਲੀ ਗੱਲ ਇਹ ਤਾਂ ਕਰ ਲੂ, ਇਹਦਾ ਦਿਖਾ ਦਿਓ।
ਠੀਕ ਆ। ਇਹਦਾ ਜਿਹੜਾ ਕਟੜੂ ਆ ਦੋਸਤੋ, ਕੱਟੀ ਆ, ਏ ਬੀ ਸੀ ਸੀਮਨ ਵੀਰਾਂ ਵਾਲੀ ਦੀ ਆ, ਸ਼ੇਰੂ ਬੁੱਲ ਦੀ। ਉਹ ਵੀਰਾ ਕਹਿੰਦਾ ਵੀ ਆਪਾਂ ਕੱਟੀ ਲਾ ਲੈਣੀ ਆ, ਕੱਟੀ ਆਪਾਂ ਨਹੀਂ ਨਾਲ ਦੇਣੀ ਗੀ। ਕਾਰਨ ਇਹ ਬਣਿਆ ਦੋਸਤੋ, ਝੋਟੀ ਮੈਂ ਜਿਵੇਂ ਤੁਹਾਨੂੰ ਦਿਖਾ ਰਿਹਾ ਬਿਲਕੁਲ ਮੂੰਹ ਮੱਥੇ ਦੀ ਫੇਸ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਝੋਟੀ ਦੀ।
ਧੂਈ ਤੇ ਹੱਥ ਫੇਰ ਜਾ
ਪਿੱਛੋਂ ਹਿੱਕ ਕੇ ਬਾਈ ਦਿਖਾ ਦੇ ਮਾੜਾ ਜਿਹਾ।
ਧੂਈ ਤੇ ਹੱਥ ਫੇਰ ਦੇ।
ਤੇ ਪੁੱਠੇ ਪਾਠੇ ਦੀ ਬਹੁਤ ਚੌੜੀ ਆ, ਕੱਦ ਕਾਠੀ ਉੱਚੀ ਆ ਦੋਸਤੋ।
ਚੋਣ ਵੱਲੋਂ ਡਰ ਡਰ ਡਰਦੀ ਡੁਰਦੀ ਬਾਹਲਾ ਸੀ, ਜਿਵੇਂ ਭਾਲੀ ਮੰਨੀ ਗਈ।
ਤੇ ਹਾਂਜੀ, ਵੀਰਾ ਕਹਿੰਦਾ ਵੀ ਖੇਤੀਬਾੜੀ ਦਾ ਕੰਮ ਥੋੜ੍ਹਾ ਵਧੇਰੇ ਆ। ਜਦੋਂ ਤੁਸੀਂ ਦੋਸਤੋ ਆਏ ਨਾ ਮੌਕੇ 'ਤੇ ਘਰੇ, ਤੁਹਾਨੂੰ ਨੋਰਮਲੀ ਪਤਾ ਲੱਗ ਜੂਗਾ। ਖੁੱਲ੍ਹਾ ਜਿਹੜਾ ਖੇਤੀਬਾੜੀ ਦਾ ਕੰਮ ਆ ਤੇ ਪਸ਼ੂਆਂ ਦੀ ਦੇਖ ਰੇਖ ਜਿਹੜੀ ਆ ਉਹ ਉੱਪਰ ਨਾ ਰਹਿਣ ਕਰਕੇ ਪਸ਼ੂ ਪਹਿਲਾਂ ਇੱਕ ਟਾਈਮ ਕਿਤੇ ਪੈ ਗਿਆ, ਔੜ ਕਰਦਾ ਸੀ ਪਸ਼ੂ, ਇੱਕ ਟਾਈਮ ਪੈ ਗਿਆ, ਇੱਕ ਤੋਂ ਬਾਅਦ ਪਸ਼ੂ ਵਿੱਚ ਵਿੱਚ ਚਵਾਉਣਾ ਸ਼ੁਰੂ ਕਰਤਾ, ਦੁੱਧ ਵਿੱਚ ਵਿੱਚ ਜਿਹੜਾ ਲੱਤ ਵੀ ਚੁੱਕ ਜਾਂਦਾ ਰਿਹਾ। ਤੇ ਹੁਣ ਜਿਹੜੀ ਦੋਸਤੋ ਮਹੀਨੇ ਡੇਢ ਦੀ ਸੂਈ ਆ ਤੇ ਕੱਟੀ ਬਾਈ ਕਹਿੰਦਾ ਵੀ ਆਪਾਂ ਕੱਟੀ ਲਾ ਲੈਣੀ ਆ ਤੇ ਜਿਹੜੀ ਝੋਟੀ ਆ ਉਹ ਦਿੱਤੀ ਜਾਊਗੀ। ਅੱਗੇ ਮਿਹਨਤ ਆ ਦੋਸਤੋ, ਇੱਥੇ ਬਹੁਤ ਵੀਰਾਂ ਦੇ ਕਮੈਂਟ ਵੀ ਆਉਣਗੇ ਤੇ ਹਰ ਇੱਕ ਵੀਰ ਦੇ ਆਪੋ ਆਪਣੀ ਰਾਏ ਵੀ ਹੁੰਦੀ ਆ। ਠੀਕ ਹੈ ਜੀ। ਬਾਕੀ ਐਡੀ ਬਣੀ ਥਣੀ ਝੋਟੀ ਜਿਹੜੀ ਹੈਗੀ ਦੋਸਤੋ ਨੋਰਮਲੀ ਆਪਾਂ।
ਕਾਰਨ ਇਹ ਵੀ ਬਣਿਆ, ਮੈਨੂੰ ਬਾਈ ਸ਼ੌਂਕ ਆ, ਮੇਰੇ ਯਾਨੀ ਕਿ ਮਾਮਾ ਹੀ ਜ਼ਿਆਦਾ ਢਿੱਲੇ ਸੀ, ਮੈਨੂੰ ਹਸਪਤਾਲ ਰਹਿਣਾ ਪੈ ਗਿਆ ਲਗਭਗ ਮਹੀਨਾ।
ਹਾਂਜੀ ਹਾਂਜੀ
ਮਗਰ ਬੰਦਿਆਂ ਨੇ ਮਿਹਨਤ ਕਰੀ, ਪਰ ਵਿਚਾਰਿਆਂ ਨੇ ਇੱਕ ਟਾਈਮ ਉਹ ਚੋਣ ਲੱਗ ਗਏ, ਉਹਦੇ ਨਾਲ ਦੁੱਧ ਸੁਕਾ ਗਈ।
ਇੱਕ ਟਾਈਮ ਚੋਣ ਲੱਗ ਗਏ ਉਹਦੇ ਨਾਲ ਦੁੱਧ।
ਹੁਣ ਥਣ ਚੈੱਕ ਕਰਾ ਦੂਗੀ ਅਤੇ ਬੱਚੇ ਦਾ ਨਹੀਂ ਤਾਂ ਕੋਈ ਨੁਕਸ, ਆਪਾਂ ਜ਼ਿੰਮੇਵਾਰ ਬੈਠੇ ਹਾਂ ਬਾਅਦ 'ਚ ਵੀ।
ਹਾਂ ਹਾਂ ਬਿਲਕੁਲ।
ਅਤੇ ਝੋਟੀ ਤੁਹਾਡੇ ਸਾਹਮਣੇ ਆ।
ਥਾਣਾ ਦੀ ਵੀਰ ਜੀ ਮਤਲਬ ਕਿ ਕੋਈ ਬੰਦਾ ਤਿੱਪ ਕੇ ਤਸੱਲੀ ਨਾਲ ਧਾਰਾਂ ਮਾਰ ਕੇ ਲੈ ਕੇ ਜਾ ਸਕਦਾ ਹੈ ਨਾ।
ਮੈਂ ਕਿਹਾ ਹਾਂ, ਦੁੱਧ ਵੀ ਵਧੂ ਜਿਹੜਾ ਸੇਵਾ ਕਰ ਲੂ ਯਾਰ, ਸਾਡੇ ਕੋਲੇ ਹੁਣ ਹੈ ਨਹੀਂ।
ਬਿਲਕੁਲ ਬਿਲਕੁਲ। ਸੋ ਦੋਸਤੋ ਇੱਕ ਟਾਈਮ ਹਰ ਇੱਕ ਵੀਰਾਂ ਨੂੰ ਪਤਾ ਵੀ ਜਦੋਂ ਇੱਕ ਟਾਈਮ ਪਸ਼ੂ ਆਪਾਂ ਕਰ ਲੈਂਦੇ ਨਾ, ਜਿੱਥੇ ਅੱਠ ਕਿਲੋ ਦਿੰਦਾ, ਹੌਲੀ ਹੌਲੀ ਛੇ, ਛੇ ਤੋਂ ਪੰਜ ਤੇ ਬਾਅਦ ਚਾਰ ਆ ਜਾਂਦਾ। ਉੱਦਾਂ ਦਾ ਕੁਛ ਕਾਰਨ ਬਣਿਆ ਵੀ ਬਾਈ ਹੋਰਾਂ ਨੇ ਇੱਕ ਆਪਣੇ ਘਰ ਵਾਲੇ ਜਿਹੜੇ ਮਤਲਬ ਕਿ ਘਰੇਲੂ ਵੀਰ ਕੰਮ ਕਰਦੇ ਉਹਨਾਂ ਦੇ ਉੱਪਰ ਸੁੱਟ ਦਿੱਤੀ ਸੀ ਸਾਰੀ ਗੱਲਬਾਤ। ਕਦੇ ਕਦੇ ਚੋ ਲੈਣਾ, ਕਦੇ ਕਦੇ ਨਾ ਚੋਣਾ, ਉਹਦੇ ਕਰਕੇ ਕਿਤੇ ਨਾ ਕਿਤੇ ਜਿਹੜਾ ਦੋਸਤੋ ਦੁੱਧ ਜਿਹੜਾ ਡਰਾਈ ਸੁੱਕ ਗਿਆ ਪਸ਼ੂ। ਬਾਕੀ ਅੱਗੇ ਵੀ ਕਿਸੇ ਵੀਰ ਦੀ ਮਿਹਨਤ ਆ, ਜੇਕਰ ਤੁਸੀਂ ਮਿਹਨਤ ਲਾ ਲਓਗੇ ਤਾਂ ਜਿਹੜੀ ਤੁਸੀਂ ਇਹ ਦੋਸਤੋ ਝੋਟੀ ਆ ਇੱਕ ਵਾਰੀ ਫੇਰ ਦੁਬਾਰਾ ਚਲਾ ਲਓਗੇ, ਦੁੱਧ ਤੇ ਲੈ ਆਓਗੇ, ਕੋਈ ਐਡੀ ਵੱਡੀ ਗੱਲ ਨਹੀਂ ਗੀ। ਸੋ ਬਾਕੀ ਜਿਹੜੀ ਤਾਜ਼ੀ ਸੂਈ ਹੈ, ਬੱਚਾ ਮੈਂ ਤੁਹਾਨੂੰ ਦਿਖਾ ਦਿੰਦਾ ਨਾਲ ਜੀ। ਠੀਕ ਹੈ ਜੀ। ਕੱਟੀ ਆਪਾਂ ਦਿਖਾ ਦਿੰਦੇ ਜਿਹੜੀ ਇਹਦੇ ਨੀਚੇ ਹੈਗੀ ਸੀ ਪਹਿਲੇ ਸੂਬੇ ਦੀ। ਆ ਜਾਓ ਜੀ। ਸੋ ਦੋਸਤੋ ਇੱਕ ਵਾਰੀ ਮੈਂ ਨਾ ਰੇਟ ਜਿਹੜਾ ਹੈਗਾ ਵੀਰ ਤੋਂ ਕਨਫਰਮ ਕਰ ਲੈਣਾ, ਉਸ ਤੋਂ ਬਾਅਦ ਆਪਾਂ ਤੁਹਾਨੂੰ ਕੱਟੀ ਇਸ ਦੀ ਜਿਹੜੀ ਦਿਖਾ ਦੇਣੀ ਆ। ਅੱਛਾ ਵੀਰ ਜੀ, ਕਿੰਨੀ ਕੁ ਡਿਮਾਂਡ ਆ, ਮੁੱਲ ਆ ਹੁਣ ਇਸ ਦੇ ਹਿਸਾਬ ਨਾਲ ਅਕੋਰਡਿੰਗ ਅੱਜ ਦੇ ਸਮੇਂ ਆਪਾਂ ਦੇਖੀਏ ਕਿੰਨੀ ਕੁ ਡਿਮਾਂਡ ਕਰਦੇ ਪਏ ਆ ਤੇ ਲੈਣ ਦੇਣ ਕੀ ਆ
ਹਾਂਜੀ, ਅੜਤਾਲੀ ਹਜ਼ਾਰ ਵੀਰੇ ਮੁੱਲ ਕਰਦੇ ਹਾਂ।
ਜੀ?
ਅੜਤਾਲੀ ਹਜ਼ਾਰ ਦੇ ਵਿੱਚੋਂ ਥੋੜ੍ਹੀ ਬਹੁਤੀ ਕਹਿਣਾ ਘਰੇ ਗੁੰਜਾਇਸ਼ ਹੋ ਜੂਗੀ ਆਏ ਦੀ।
ਹਾਂਜੀ, ਕੋਈ ਵੀਰ ਆਊਗਾ ਤਾਂ ਮਾਣ ਤਾਨ ਪੂਰਾ ਕਰਾਂਗੇ।
ਹਾਂ, ਬਾਕੀ ਦੋਸਤੋ
ਇਸ ਗੱਲ ਦੀ ਅਸੀਂ ਤਸੱਲੀ ਦਿੰਦੇ ਹਾਂ ਵੀ ਹੋਰ ਨੁਕਸ ਕੋਈ ਨਹੀਂ।
ਹਾਂਜੀ
ਜੇ ਕਿਸੇ ਨੂੰ ਯਕੀਨ ਆਉਂਦਾ ਤਾਂ ਯਕੀਨ ਮੰਨ ਕੇ ਲੈ ਕੇ ਜਾ ਕੇ ਦੇਖ ਲਵੇ, ਬਾਅਦ 'ਚ ਵੀ ਕੋਈ ਗੱਲ ਹੋਈ ਸਾਨੂੰ ਜਵਾਬ ਦੇ ਹਾਂ।
ਬਿਲਕੁਲ ਦੋਸਤੋ, ਵੀਰਾ ਕਹਿੰਦਾ ਵੀ ਕਿਸੇ ਤਰ੍ਹਾਂ ਦੀ ਬੱਚੇਦਾਨੀ ਦੀ ਪ੍ਰੋਬਲਮ, ਥਣਾਂ ਦੀ, ਭਾਰ ਪਿੱਛੇ ਦੀ ਕਿਸੇ ਤਰ੍ਹਾਂ ਦੀ ਕੋਈ ਆਈ ਹੋਵੇ ਤਾਂ ਅਸੀਂ ਜ਼ਿੰਮੇਵਾਰ ਬੈਠੇ ਹਾਂ। ਹਾਂ, ਆਹ ਵੇਖੋ ਜੀ, ਆਹ ਵੇਖੋ, ਥੋੜ੍ਹੇ ਬਹੁਤੇ ਹੈਗੇ ਆ, ਠੀਕ ਹੈ ਜੀ। ਤੇ ਆਹ ਵੇਖੋ ਫੇਸ ਦੀ ਕੁਆਲਿਟੀ, ਮੱਥਾ ਵੀ ਜਿਹੜਾ ਬਿਲਕੁਲ ਬਲੈਕ ਹੈਗਾ ਜੀ। ਆਹ ਝੋਟੀ ਬਿਲਕੁਲ ਫੱਬਦੀ ਰੱਬਦੀ ਉੱਚੇ ਕੱਦ ਕਾਠ ਦੇ ਵਿੱਚ ਆ। ਆ ਜਾਓ ਆਪਾਂ ਚੱਲਦੇ ਹਾਂ, ਤੁਹਾਨੂੰ ਕੱਟੀ ਦਿਖਾ ਦਿੰਦੇ ਆ ਜੀ। ਆਹ ਲਓ ਜੀ, ਵੱਡੀ ਬਾਡੀ ਆ ਦੋਸਤੋ, ਵੱਡਾ ਕੱਦ ਕਾਠ ਆ ਝੋਟੀ ਦਾ, ਕਿਸੇ ਗੱਲੋਂ ਕੋਈ ਸ਼ੱਕ ਨਹੀਂ ਹੈਗੀ ਕਿ ਬਾਕੀ ਜੋ ਹੈਗੀ ਸੀ ਰਿਪੋਰਟ ਜਿੰਨੀ ਕੁ ਵਿੱਚ ਗੱਲਬਾਤ ਸੀ ਦੱਸਣੀ ਜ਼ਰੂਰੀ ਸਮਝੀ ਸੀ ਵੀਰ ਨੇ, ਉਹ ਬਿਲਕੁਲ ਦੱਸ ਦਿੱਤੀ ਆ। ਸੋ ਜੇਕਰ ਦੋਸਤੋ ਆਪਾਂ ਪਲੀ ਵੀ ਝੋਟੀ ਲੈਂਦੇ ਆ ਵੀ ਤੁਸੀਂ ਸਾਰੇ ਸਿਆਣੇ ਹੋ, ਬਾਕੀ ਅੱਗੇ ਥੋੜ੍ਹੀ ਜਿਹੀ ਖੇਚਲ ਕਰਨੀ ਪੈਣੀ ਆ। ਉਹ ਵੀਰੇ ਨੇ ਵੀ ਕਿਹਾ ਤਾਂ ਅਸੀਂ ਵੀ ਖੇਚਲ ਜ਼ਰੂਰ ਕਰਨਾ ਹੀ ਪੈਣੀ ਆ ਥੋੜ੍ਹੀ ਜਿਹੀ, ਕਿਉਂਕਿ ਇੱਕ ਵਾਰੀ ਪਸ਼ੂ ਜਿਹੜਾ ਬਿਲਕੁਲ ਡਰਾਈ ਹੋਇਆ ਸਮਝ ਕੇ ਤੁਸੀਂ ਲੈ ਕੇ ਜਾਣਾ। ਅਤੇ ਬੱਚੀ ਜਿਹੜੀ ਹੈਗੀ ਕੱਟੀ ਮੈਂ ਤੁਹਾਨੂੰ ਦਿਖਾ ਦੇਣੀ ਆ। ਬਾਕੀ ਤੋਰਾ ਜਿਹੜਾ ਹੈਗਾ ਦੋਸਤੋ ਝੋਟੀ ਦਾ ਬਿਲਕੁਲ ਤੁਸੀਂ ਸਕਰੀਨ 'ਤੇ ਦੇਖ ਰਹੇ ਜੇ, ਚੰਗਾ ਤੋਰਾ, ਕੱਦ ਕਾਠੀ ਹਰ ਪਾਸੋਂ ਜਿਹੜੀ ਦੋਸਤੋ ਪੂਰੀ ਆ। ਇੱਕ ਦੁੱਧ ਜਿਹੜਾ ਲੈ ਕੇ ਭੱਜਣ ਦਾ ਜਿਹੜਾ ਹੋ ਗਿਆ ਸੀਗਾ ਰੀਜ਼ਨ ਕਾਰਨ ਬਣ ਗਿਆ ਸੀਗਾ, ਉਹ ਵੀਰ ਨੇ ਬਿਲਕੁਲ ਆਪਦੇ ਤਰੀਕੇ ਆਪਦੇ ਢੰਗ ਨਾਲ ਤੁਹਾਨੂੰ ਦੱਸਤਾ ਵੀ ਆਹ ਕਾਰਨ ਬਣਿਆ ਹੈਗਾ। ਠੀਕ ਹੈ, ਬੰਨ ਲਈਏ ਬਾਈ ਜੀ, ਬੰਨ ਲਈਏ। ਆ ਜਾਓ ਆਪਾਂ ਹੁਣ ਜਿਹੜੀ ਦੋਸਤੋ ਤੁਹਾਨੂੰ ਕੱਟੀ ਉਹ ਦਿਖਾ ਦੇਣੀ ਆ ਇਸੇ ਝੋਟੀ ਦੀ।
ਤਿੰਨ ਨੰਬਰ 'ਤੇ
ਸੋ ਦੋਸਤੋ ਆਹ ਕੱਟੀ ਜੀ ਜਿਹਨੂੰ ਲਾਲ ਰੱਸੀ ਪਾਈ ਹੈ ਜੀ, ਆਹ ਲਾਲ ਰੱਸੀ ਵਾਲੀ ਕੱਟੀ ਆ, ਠੀਕ ਹੈ ਜੀ। ਏ ਬੀ ਸੀ ਸੀਮਨ ਵੀਰਾਂ ਵਾਲੀ ਦੋਸਤੋ ਸ਼ੇਰੂ ਬੁੱਲ ਦੀ ਜਿਹੜੀ ਕੱਟੀ ਆ, ਇਹ ਵੀਰ ਕਹਿੰਦਾ ਵੀ ਇਹ ਨਹੀਂ ਨਾਲ ਦੇਣੀ ਗੀ। ਬਾਕੀ ਤੁਸੀਂ ਕੱਟੀ ਤੋਂ ਜਿਹੜਾ ਐਸਟੀਮੇਟ ਆਈਡੀਆ ਲਗਾ ਸਕਦੇ ਜੇ, ਕਿਸੇ ਗੱਲ ਵੀ ਕੋਈ ਝੂਠ ਦੀ, ਕਿਸੇ ਗੱਲ ਵੀ ਕੋਈ ਕਿੰਤੂ ਪਰੰਤੂ ਉੱਨੀ ਕੀ ਵਾਲੀ ਜਿਹੜੀ ਗੱਲ ਲੁਕੋਈ ਨਹੀਂ ਗਈਗੀ। ਪ੍ਰੋਪਰ ਇਨਫੋਰਮੇਸ਼ਨ ਵੀਰ ਨੇ ਦੇਤੀ ਆ ਵੀ ਪ੍ਰੋਪਰ ਆਹ ਗੱਲਬਾਤ ਹੋਈ ਆ, ਠੀਕ ਹੈ ਜੀ। ਬਾਕੀ ਰੇਟ ਵੀ ਬਿਲਕੁਲ ਜਾਇਜ਼ ਕੀਤਾ ਹੈਗਾ ਝੋਟੀ ਦਾ, ਤੇ ਆਹ ਕੱਟੀ ਵੀਰਾਂ ਦਾ ਵੀ ਨਹੀਂ ਦੇਣੀ ਗੀ, ਇਸ ਕਰਕੇ ਜ਼ਰੂਰ ਤੁਸੀਂ ਨੋਟ ਕਰ ਲਿਓ, ਠੀਕ ਹੈ ਜੀ।
ਫੇਸ ਦਿਖਾ ਦਿਓ ਜੀ।
ਇਹ ਜ਼ਰੂਰ ਤੁਸੀਂ ਨੋਟ ਕਰ ਲਿਓ। ਤੇ ਕੱਟੀ ਬਾਈਆਂ ਦਾ ਵੀ ਆਪਾਂ ਘਰੇ ਰੱਖਣੀ ਆ, ਠੀਕ ਹੈ। ਆਹ ਲਓ ਜੀ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਦੋਸਤੋ ਝੋਟੀ ਵੀਰ ਦੇ ਕੋਲ ਸੇਲ ਆ, ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਝੋਟੀ ਦੀ ਪੂਰੀ ਇਨਫੋਰਮੇਸ਼ਨ ਲੈ ਕੇ ਆ ਵੀਰ ਤੋਂ ਸਾਂਝੀ ਕਰਦੇ ਆ ਤੁਹਾਡੇ ਨਾਲ। ਤੇ ਝੋਟੀ ਜਿਹੜੀ ਆ ਦੋਸਤੋ ਤਕਰੀਬਨ ਤਕਰੀਬਨ ਵੇਖੋਗੇ ਬਿਲਕੁਲ ਫੇਸ ਦੀ ਕੁਆਲਿਟੀ ਵੇਖੋ, ਬਿਲਕੁਲ ਬਲੈਕ ਹੈਗੀ। ਮੈਨੂੰ ਤਾਂ ਬਾਈ ਇਹਦੇ ਪੂਛ ਤੇ ਵਾਲ ਵੀ ਚਿੱਟੇ ਨਹੀਂ ਹੋਣੇਗੇ, ਨਾ ਮਾਤਰ ਹੀ ਹੋਣੇ ਆ।
ਜਮਾਂ ਨਾ ਮਾਤਰ ਹੀ ਆ, ਆਪਾਂ ਦਿਖਾ ਦਾਂਗੇ ਯਾਰ ਆਪਾਂ।
ਕੋਈ ਗੱਲ ਨਹੀਂ, ਉਹ ਵੀ ਤਸੱਲੀ ਨਾਲ ਦਿਖਾ ਦਾਂਗੇ। ਅੱਛਾ ਵੀਰ, ਇਹ ਕਿੰਨੀ ਕੁ ਦੀ ਉਮਰ ਹੋ ਗਈ ਪਹਿਲਾਂ ਤੇ ਇਹ ਦੱਸ ਦਈਏ?
ਇਹ ਢਾਈ ਕੁ ਸਾਲ ਦੀ ਹੈ।
ਢਾਈ ਸਾਲ ਦੀ ਉਮਰ ਆ। ਤੇ ਥਣ ਹਵਾਨਾ ਦੋਸਤੋ, ਥਣੀਆਂ ਜਿਹੜੀ ਝੋਲੀ ਆ ਉਹ ਬਹੁਤ ਸੋਹਣੀ ਹੈਗੀ। ਲੰਮਾ ਥਣ ਇੱਕ ਇੱਕ ਡੇਢ ਡੇਢ ਇੰਚ ਦਾ, ਇੱਕ ਇੱਕ ਇੰਚ ਜਿਹੜਾ ਲੰਮਾ ਥਣ ਆ, ਤੇ ਪੁੱਠਾ ਪਾਠਾ ਬਿਲਕੁਲ ਚੜਾਈ ਪੂਰੀ ਹੈਗੀ ਆ। ਹਜੇ ਮੂੰਹੋਂ ਖੀਰੀ ਹੋਵੇਗੀ ਮੈਨੂੰ ਲਗਭਗ, ਮੂੰਹੋਂ ਖੀਰੀ ਆ।
ਹਾਂਜੀ, ਏ ਆਈ ਹੋਈ ਨੂੰ ਮਹੀਨਾ ਹੋ ਗਿਆ। ਏ ਬੀ ਸੀ ਵੀਰਾਂ ਵਾਲੀ ਦੇ ਭੀਮ ਤੋਂ ਆਏ।
ਭੀਮ ਤੋਂ ਹੋਈ ਹੈ ਜੀ, ਠੀਕ ਹੈ ਜੀ।
ਹੂੰ
ਵੀਰਾਂ ਵਾਲੀ ਜਿਹੜਾ ਦੋਸਤੋ ਏ ਬੀ ਸੀ ਦਾ ਬੁੱਲ ਹੈਗਾ ਵੀਰਾਂ ਵਾਲੀ ਦਾ ਭੀਮ, ਉਸ ਤੋਂ ਜਿਹੜੀ ਅੱਗੇ ਗੱਭਣ ਆ, ਪ੍ਰੈਗਨੈਂਟ ਆ ਦੋਸਤੋ, ਤੇ ਇੱਕ ਮੰਥ ਦਾ ਜਿਹੜਾ ਸਮਾਂ ਹੋ ਗਿਆ ਇਸ ਨੂੰ ਏ ਆਈ ਹੋਈ ਨੂੰ।
ਤੇ ਝੋਟੀ ਸ਼ੌਕੀਨ ਆ। ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਜੇ। ਥੋੜ੍ਹਾ ਜਿਹਾ ਡਰਦਾ ਹੈ ਪਸ਼ੂ ਕਿਉਂਕਿ ਓਪਰਾ ਕਰਦਾ ਜਦੋਂ ਕੋਈ ਨੇੜੇ ਜਾਂਦੇ ਆ। ਤੇ ਆਹ ਵੇਖੋ,
ਛੋਟ ਪੂਛ ਫੜ ਕੇ ਦੰਦ ਪੂਛ ਦੇ ਲਾਲ ਵੀ ਦਿਖਾ
ਆਹ ਲਓ, ਬਿਲਕੁਲ ਰਿੰਗ ਸਿੰਗ ਆ ਦੋਸਤੋ, ਤੇ ਸਿੰਗਾਂ ਤੋਂ ਪਤਾ ਲੱਗ ਜਾਏਗਾ ਵੀ ਏਜ, ਜਿਹੜੇ ਪਾਰਖੂ ਵੀਰ ਨੇ ਉਹਨਾਂ ਪਰਖ ਕਰ ਲੈਣੀ ਆ ਵੀ ਜਿਹੜੀ ਸਿੰਗਾਂ ਤੋਂ ਕਿੰਨੀ ਉਮਰ ਆ। ਤੇ ਆਹ ਪੂਛ ਦੇ ਜਿਹੜੇ ਕੁਝ ਕੁ ਵਾਲ ਜਿਹੜੇ ਵਾਈਟ ਹੈਗੇ ਆ, ਉਹ ਵੀ ਜਿਹੜੇ ਦੁੰਬ ਤੇ ਆ ਦੋਸਤੋ, ਦੁੰਬ ਤੇ ਘੱਟੋ ਘੱਟ ਵੀ ਕੋਈ ਜਿੰਨੇ ਕੁ ਵਾਲਾਂ ਦੀ ਗਿਣਤੀ ਆ ਦੁੰਬ ਤੇ ਆ।
ਆਹ ਲਗਾ ਉਹ ਵਾਲ ਵਾਲ ਹੱਡੀ ਸਾਰੀ ਕਾਲੀ।
ਠੀਕ ਹੈ ਜੀ। ਬਾਕੀ ਹੱਡੀ ਵੀ ਬਿਲਕੁਲ ਜਿਹੜੀ ਆ ਬਲੈਕ ਹੈਗੀ ਆ। ਤੇ ਥਣ ਥੁਣ ਮੈਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਦਿੰਦਾ ਬਿਲਕੁਲ।
ਥਣ ਦਿਖਾ ਦੇ।
ਆਹ ਲਓ, ਇਹ ਆਹ ਲਓ ਜੀ, ਆਹ ਜਿਹੜੇ ਥਣ ਆ ਦੋਸਤੋ, ਤੁਸੀਂ ਜ਼ਰੂਰ ਤਸੱਲੀ ਨਾਲ ਦੇਖ ਲਿਓ। ਆਹ ਲਓ, ਕੋਈ ਗੱਲ ਨਹੀਂ।
ਬਹੁਤ
ਆਹ ਲਓ ਜੀ, ਚਾਰ ਥਣ ਦੋਸਤੋ, ਗੈਪ ਅੰਤਰ ਪੂਰਾ ਤੇ ਪ੍ਰੋਪਰ ਜਿਹੜੀ ਝੋਟੀ ਪੂਰੀ ਫੱਬਦੀ ਆ। ਅੱਛਾ ਵੀਰ, ਇਹਦੀ ਕਿੰਨੀ ਕੁ ਡਿਮਾਂਡ ਹੈ ਰੱਖੀ ਹੋਈ ਹੈ ਜੀ?
ਸੈਂਤੀ ਹਜ਼ਾਰ।
ਸੈਂਤੀ ਹਜ਼ਾਰ ਹੈ। ਇਹ ਆਈ ਡਾਨਾ ਦੋਸਤੋ ਇੱਕ ਮੰਥ ਦੀ, ਤੇ ਸੈਂਤੀ ਹਜ਼ਾਰ ਜਿਹੜੀ ਡਿਮਾਂਡ ਆ ਇਸ ਝੋਟੀ ਦੀ। ਤੇ ਅੱਗੇ ਜਿਸ ਵੀਰ ਨੇ ਪ੍ਰੋਪਰ ਬਰੀਡ ਦੇ ਉੱਪਰ ਵੀ ਕੰਮ ਕਰਨਾ ਤੁਸੀਂ, ਤਾਂ ਦੋਸਤੋ ਜਿਹੜੀ ਝੋਟੀ ਆ ਜ਼ਰੂਰ ਖਰੀਦ ਸਕਦੇ ਜੇ। ਠੀਕ ਹੈ ਜੀ। ਸੋ ਦੋਸਤੋ ਸੈਂਤੀ ਹਜ਼ਾਰ ਜਿਹੜੀ ਡਿਮਾਂਡ ਵੀਰ ਨੇ ਕੀਤੀ ਆ, ਤੇ ਵੀਰ ਨੇ ਇਹ ਵੀ ਕਿਹਾ ਵੀ ਤਕਰੀਬਨ ਵੀ ਚਾਲੀ ਹਜ਼ਾਰ, ਬਿਆਲੀ ਹਜ਼ਾਰ, ਪੰਤਾਲੀ ਹਜ਼ਾਰ ਮੰਗ ਕੇ ਬਾਅਦ ਜਿਹੜੀ ਸੈਂਤੀ ਹਜ਼ਾਰ ਦੀ ਦੇਣਾ ਦੇਣ ਲੈਣ ਵਾਲੀ ਗੱਲ ਉਹ ਨਹੀਂ ਕੀਤੀ ਗੀ। ਵੀ ਇਹ ਜਿਹੜਾ ਤੁਸੀਂ ਯੈਸ ਨੋ ਹੀ ਸਮਝਿਓ, ਹਾਂ ਵਾਲੀ ਗੱਲ ਹੀ ਸਮਝਿਓ, ਕਿਉਂਕਿ ਬਾਕੀ ਥੋੜ੍ਹਾ ਪਤਾ ਜਿਹੜਾ ਕੋਈ ਦੋ ਤਿੰਨ ਸੌ ਦਾ ਕੋਈ ਮਾਨਤਾਨ ਹੋਇਆ, ਕੋਈ ਮਾਰਜਨ ਹੋਇਆ, ਉਹ ਮੌਕੇ 'ਤੇ ਆ ਦੋਸਤੋ। ਜਦੋਂ ਤੁਸੀਂ ਘਰੇ ਵਿਜ਼ਿਟ ਕਰਦੇ ਹੋ, ਆਪਦੀ ਨਰਕ ਪਰਖ ਕਰਦੇ ਹੋ, ਤਸੱਲੀ ਕਰਦੇ ਹੋ, ਉਹ ਮੌਕੇ ਦਾ ਹੁੰਦਾ। ਥੋੜ੍ਹਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੋਈ ਉਹ ਮੌਕੇ 'ਤੇ ਨਿਕਲ ਜੂਗੀ, ਪਰ ਕੋਈ ਜ਼ਿਆਦਾ ਨਹੀਂ ਸਮਝਿਆ ਜਾਊਗਾ।
ਮਾਨ ਤਾਨ ਤਾਂ ਹੁੰਦਾ ਹੀ ਆ।
ਠੀਕ ਹੈ ਵੀਰ। ਤੇ ਇਸ ਤੋਂ ਇਲਾਵਾ ਵੀਰ ਜੀ ਇਹੋ ਐਨੀਮਲ ਸੀ ਦੋ ਆਪਣੇ ਕੋਲ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਆ, ਠੀਕ ਆ ਵੀਰ ਜੀ, ਇਹਨੂੰ ਖੋਲ ਕੇ ਮਾੜਾ ਤੋੜ ਦਈਏ ਤੇ ਬੰਨ ਦਿਓ ਜੀ ਇਹਨੂੰ ਉੱਧਰ।
ਹੋਰ ਠੀਕ ਹੈ।
ਤੇ ਭਾਅ ਪੜਤਾ ਜਿਹੜਾ ਹੈਗਾ ਦੋਸਤੋ, ਝੋਟੀ ਸ਼ੌਕੀਨ ਆ, ਤਕਰੀਬਨ ਨਿੱਕੀਆਂ ਨਿੱਕੀਆਂ ਕੱਟੀਆਂ ਝੋਟੀਆਂ ਮੇਰੇ ਵੀਰ ਕਈ ਜਦੋਂ ਆਪਾਂ ਵੇਚਦੇ ਆ ਕਿਸੇ ਬਰੀਡ 'ਚ ਨਹੀਂ ਹੁੰਦੀਆਂ, ਦੋਗਲੇ ਪਸ਼ੂ ਹੁੰਦੇ ਆ, ਪਰ ਇੱਥੇ ਦੀ ਬਰੀਡ ਦੇ ਉੱਤੇ ਵੀਰ ਹੁਣੀ ਕੰਮ ਕਰਦੇ ਆ। ਤੇ ਮੋਹਰਾ ਦੀ ਜਿਹੜੀ ਦੋਸਤੋ ਝੋਟੀ ਆ, ਇਹਦੀ ਇਹਦੀ ਮਦਰ ਦੇ ਵੀਰ ਜੀ ਰਿਕਾਰਡ ਕਿੰਨਾ ਰਿਹਾ ਹੋਊਗਾ ਭਲਾ?
ਸੋਲਾਂ ਕਿੱਲੋ ਜੀ।
ਸੋਲਾਂ ਕਿਲੋ ਮਦਰ ਆਪਣੇ ਕੋਲ ਹੀ ਸੀਗੀ।
ਨਹੀਂ, ਮੈਂ ਮੇਰਾ ਕੋਈ ਯਾਰ ਮਿੱਤਰ ਹੀ ਸੀਗਾ ਜਿਹਦੇ ਰਾਹੀਂ।
ਅੱਛਾ ਅੱਛਾ ਅੱਛਾ,
ਹੌਲੀ ਓਏ।
ਠੀਕ ਹੈ। ਮਦਰ ਦਾ ਮਿਲਕ ਜਿਹੜਾ ਦੋਸਤੋ ਸੋਲਾਂ ਕੁ ਲੀਟਰ ਸੀ। ਵੀਰ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚੋਂ ਜਿਹੜੀ ਇਹ ਝੋਟੀ ਲੈ ਕੇ ਆਏ ਸੀਗੇ। ਤੇ
ਪਸ਼ੂਆਂ ਦੀ ਬਹੁਤਾਤ ਕਰਕੇ ਨਾ ਬਰਾਂਡੇ 'ਚ ਪੂਰੇ ਦੁੱਧ ਵਾਲੇ ਜ਼ਿਆਦਾ ਲਵੇਰਾ ਜ਼ਿਆਦਾ ਵਾ, ਦਿੱਕਤ ਆਉਂਦੀ ਆ।
ਜੀ ਜੀ ਜੀ
ਇਹੀ ਗਰਮੀ ਦੇ ਦਿਨ ਹੁੰਦੇ ਫੇਰ ਨਹੀਂ ਸੀ ਵੇਚਦੇ।
ਠੀਕ ਆ।
ਸੋ ਦੋਸਤੋ ਬਿਲਕੁਲ ਜਿਹੜੇ ਦੋ ਐਨੀਮਲ ਸੀ ਵੀਰ ਦੇ ਕੋਲ, ਆਪਾਂ ਤੁਹਾਨੂੰ ਦੋਨੋਂ ਐਨੀਮਲ ਦਿਖਾ ਦਿੱਤੇ ਆ। ਸੋ ਚਾਹਵਾਨ ਵੀਰ ਤੁਸੀਂ ਵੀਰ ਦੇ ਸੰਪਰਕ ਨੰਬਰਾਂ 'ਤੇ ਜ਼ਰੂਰ ਜਿਹੜਾ ਕੰਟੈਕਟ ਕਰ ਸਕਦੇ ਜੇ। ਵੀਰ ਜੀ, ਇੱਕ ਵਾਰੀ ਜਿਹੜਾ ਸੰਪਰਕ ਨੰਬਰ ਜ਼ਰੂਰ ਬੋਲ ਕੇ ਦੱਸ ਦਈਏ।
ਨੜਿਨਵੇਂ ਇੱਕ ਛਪੰਜਾ ਬਵੰਜਾ ਤਿੰਨ ਅਠੱਤੀ, ਨੜਿਨਵੇਂ ਇੱਕ ਛਪੰਜਾ ਬਵੰਜਾ ਤਿੰਨ ਸੌ ਅਠੱਤੀ।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਤੇ ਵੀਰੇ ਨਾਮ ਕੀ ਸੀ ਆਪਣਾ?
ਸੁਖਪ੍ਰੀਤ ਸਿੰਘ।
ਹੂੰ ਦੋਸਤੋ ਇਹ ਸੁਖਪ੍ਰੀਤ ਵੀਰੇ ਦੇ ਨੰਬਰ ਨੇ, ਬਿਲਕੁਲ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦੇਣੇ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹਾਂ, ਆਹ ਵੇਖੋ ਜੀ, ਆਹ ਵੇਖੋ, ਥੋੜ੍ਹੇ ਬਹੁਤੇ ਹੈਗੇ ਆ, ਠੀਕ ਹੈ ਜੀ। ਤੇ ਆਹ ਵੇਖੋ ਫੇਸ ਦੀ ਕੁਆਲਿਟੀ, ਮੱਥਾ ਵੀ ਜਿਹੜਾ ਬਿਲਕੁਲ ਬਲੈਕ ਹੈਗਾ ਜੀ। ਆਹ ਝੋਟੀ ਬਿਲਕੁਲ ਫੱਬਦੀ ਰੱਬਦੀ ਉੱਚੇ ਕੱਦ ਕਾਠ ਦੇ ਵਿੱਚ ਆ। ਆ ਜਾਓ ਆਪਾਂ ਚੱਲਦੇ ਹਾਂ, ਤੁਹਾਨੂੰ ਕੱਟੀ ਦਿਖਾ ਦਿੰਦੇ ਆ ਜੀ। ਆਹ ਲਓ ਜੀ, ਵੱਡੀ ਬਾਡੀ ਆ ਦੋਸਤੋ, ਵੱਡਾ ਕੱਦ ਕਾਠ ਆ ਝੋਟੀ ਦਾ, ਕਿਸੇ ਗੱਲੋਂ ਕੋਈ ਸ਼ੱਕ ਨਹੀਂ ਹੈਗੀ ਕਿ ਬਾਕੀ ਜੋ ਹੈਗੀ ਸੀ ਰਿਪੋਰਟ, ਜਿੰਨੀ ਕੁ ਵਿੱਚ ਗੱਲਬਾਤ ਸੀ ਦੱਸਣੀ ਜ਼ਰੂਰੀ ਸਮਝੀ ਸੀ ਵੀਰ ਨੇ, ਉਹ ਬਿਲਕੁਲ ਦੱਸ ਦਿੱਤੀ ਆ। ਸੋ ਜੇਕਰ ਦੋਸਤੋ ਆਪਾਂ ਪਲੀ ਵੀ ਝੋਟੀ ਲੈਂਦੇ ਆ ਵੀ ਤੁਸੀਂ ਸਾਰੇ ਸਿਆਣੇ ਹੋ, ਬਾਕੀ ਅੱਗੇ ਥੋੜ੍ਹੀ ਜਿਹੀ ਖੇਚਲ ਕਰਨੀ ਪੈਣੀ ਆ। ਉਹ ਵੀਰੇ ਨੇ ਵੀ ਕਿਹਾ ਤਾਂ ਸੀ ਵੀ ਖੇਚਲ ਜ਼ਰੂਰ ਕਰਨਾ ਹੀ ਪੈਣੀ ਆ ਥੋੜ੍ਹੀ ਜਿਹੀ, ਕਿਉਂਕਿ ਇੱਕ ਵਾਰੀ ਪਸ਼ੂ ਜਿਹੜਾ ਬਿਲਕੁਲ ਡਰਾਈ ਹੋਇਆ ਸਮਝ ਕੇ ਤੁਸੀਂ ਲੈ ਕੇ ਜਾਣਾ। ਅਤੇ ਬੱਚੀ ਜਿਹੜੀ ਹੈਗੀ ਕੱਟੀ ਮੈਂ ਤੁਹਾਨੂੰ ਦਿਖਾ ਦੇਣੀ ਆ। ਬਾਕੀ ਤੋਰਾ ਜਿਹੜਾ ਹੈਗਾ ਦੋਸਤੋ ਝੋਟੀ ਦਾ ਬਿਲਕੁਲ ਤੁਸੀਂ ਸਕਰੀਨ 'ਤੇ ਦੇਖ ਰਹੇ ਜੇ, ਚੰਗਾ ਤੋਰਾ, ਕੱਦ ਕਾਠੀ ਹਰ ਪਾਸੋਂ ਜਿਹੜੀ ਦੋਸਤੋ ਪੂਰੀ ਆ। ਇੱਕ ਦੁੱਧ ਜਿਹੜਾ ਲੈ ਕੇ ਭੱਜਣ ਦਾ ਜਿਹੜਾ ਹੋ ਗਿਆ ਸੀਗਾ ਰੀਜ਼ਨ ਕਾਰਨ ਬਣ ਗਿਆ ਸੀਗਾ, ਉਹ ਵੀਰ ਨੇ ਬਿਲਕੁਲ ਆਪਦੇ ਤਰੀਕੇ ਆਪਦੇ ਢੰਗ ਨਾਲ ਤੁਹਾਨੂੰ ਦੱਸਤਾ ਵੀ ਆਹ ਕਾਰਨ ਬਣਿਆ ਹੈਗਾ। ਠੀਕ ਹੈ, ਬੰਨ ਲਈਏ ਬਾਈ ਜੀ, ਬੰਨ ਲਈਏ। ਆ ਜਾਓ ਆਪਾਂ ਹੁਣ ਜਿਹੜੀ ਦੋਸਤੋ ਤੁਹਾਨੂੰ ਕੱਟੀ ਉਹ ਦਿਖਾ ਦੇਣੀ ਆ ਇਸੇ ਝੋਟੀ ਦੀ।
ਤਿੰਨ ਨੰਬਰ ਤੇ
ਸੋ ਦੋਸਤੋ ਆਹ ਕੱਟੀ ਜੀ ਜਿਹਨੂੰ ਲਾਲ ਰੱਸੀ ਪਾਈ ਹੈ ਜੀ, ਆਹ ਲਾਲ ਰੱਸੀ ਵਾਲੀ ਕੱਟੀ ਆ, ਠੀਕ ਹੈ ਜੀ। ਏ ਬੀ ਸੀ ਸੀਮਨ ਵੀਰਾਂ ਵਾਲੀ ਦੋਸਤੋ ਸ਼ੇਰੂ ਬੁੱਲ ਦੀ ਜਿਹੜੀ ਕੱਟੀ ਆ, ਇਹ ਵੀਰ ਕਹਿੰਦਾ ਵੀ ਇਹ ਨਹੀਂ ਨਾਲ ਦੇਣੀ ਗੀ। ਬਾਕੀ ਤੁਸੀਂ ਕੱਟੀ ਤੋਂ ਜਿਹੜਾ ਐਸਟੀਮੇਟ ਆਈਡੀਆ ਲਗਾ ਸਕਦੇ ਜੇ। ਕਿਸੇ ਗੱਲ ਵੀ ਕੋਈ ਝੂਠ ਦੀ, ਕਿਸੇ ਗੱਲ ਵੀ ਕੋਈ ਕਿੰਤੂ ਪਰੰਤੂ ਉੱਨੀ ਕੀ ਵਾਲੀ ਜਿਹੜੀ ਗੱਲ ਲੁਕੋਈ ਨਹੀਂ ਗਈਗੀ। ਪ੍ਰੋਪਰ ਇਨਫੋਰਮੇਸ਼ਨ ਵੀਰ ਨੇ ਦੇਤੀ ਆ ਵੀ ਪ੍ਰੋਪਰ ਆਹ ਗੱਲਬਾਤ ਹੋਈ ਆ, ਠੀਕ ਹੈ ਜੀ। ਬਾਕੀ ਰੇਟ ਵੀ ਬਿਲਕੁਲ ਜਾਇਜ਼ ਕੀਤਾ ਹੈਗਾ ਝੋਟੀ ਦਾ, ਤੇ ਆਹ ਕੱਟੀ ਵੀਰਾਂ ਦਾ ਵੀ ਨਹੀਂ ਦੇਣੀ ਗੀ, ਇਸ ਕਰਕੇ ਜ਼ਰੂਰ ਤੁਸੀਂ ਨੋਟ ਕਰ ਲਿਓ, ਠੀਕ ਹੈ ਜੀ।
ਫੇਸ ਦਿਖਾ ਦੇ ਇਹਦੀ।
ਇਹ ਜ਼ਰੂਰ ਤੁਸੀਂ ਨੋਟ ਕਰ ਲਿਓ। ਤੇ ਕੱਟੀ ਬਾਈਆਂ ਦਾ ਵੀ ਆਪਾਂ ਘਰੇ ਰੱਖਣੀ ਆ, ਠੀਕ ਹੈ। ਆਹ ਲਓ ਜੀ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਦੋਸਤੋ ਝੋਟੀ ਵੀਰ ਦੇ ਕੋਲ ਸੇਲ ਆ, ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਝੋਟੀ ਦੀ ਪੂਰੀ ਇਨਫੋਰਮੇਸ਼ਨ ਲੈ ਕੇ ਆ ਵੀਰ ਤੋਂ ਸਾਂਝੀ ਕਰਦੇ ਆ ਤੁਹਾਡੇ ਨਾਲ। ਤੇ ਝੋਟੀ ਜਿਹੜੀ ਆ ਦੋਸਤੋ ਤਕਰੀਬਨ ਤਕਰੀਬਨ ਵੇਖੋਗੇ ਬਿਲਕੁਲ ਫੇਸ ਦੀ ਕੁਆਲਿਟੀ ਵੇਖੋ, ਬਿਲਕੁਲ ਬਲੈਕ ਹੈਗੀ। ਮੈਨੂੰ ਤਾਂ ਬਾਈ ਇਹਦੇ ਪੂਛ ਤੇ ਵਾਲ ਵੀ ਚਿੱਟੇ ਨਹੀਂ ਹੋਣੇਗੇ, ਨਾ ਮਾਤਰ ਹੀ ਹੋਣੇ ਆ।
ਜਮਾ ਨਾ ਮਾਤਰ ਹੀ ਆ, ਆਪਾਂ ਦਿਖਾ ਦਾਂਗੇ ਯਾਰ ਆਪਾਂ।
ਕੋਈ ਗੱਲ ਨਹੀਂ, ਉਹ ਵੀ ਤਸੱਲੀ ਨਾਲ ਦਿਖਾ ਦਾਂਗੇ। ਅੱਛਾ ਵੀਰ, ਇਹ ਕਿੰਨੀ ਕੁ ਦੀ ਉਮਰ ਹੋ ਗਈ ਪਹਿਲਾਂ ਤੇ ਇਹ ਦੱਸ ਦਈਏ।
ਇਹ ਢਾਈ ਕੁ ਸਾਲ ਦੀ।
ਢਾਈ ਸਾਲ ਦੀ ਉਮਰ ਆ ਤੇ ਥਣ ਹਵਾਨਾ ਦੋਸਤੋ, ਥਣੀਆਂ ਜਿਹੜੀ ਝੋਲੀ ਆ ਉਹ ਬਹੁਤ ਸੋਹਣੀ ਹੈਗੀ। ਲੰਮਾ ਥਣ ਇੱਕ ਇੱਕ ਡੇਢ ਡੇਢ ਇੰਚ ਦਾ, ਇੱਕ ਇੱਕ ਇੰਚ ਜਿਹੜਾ ਲੰਮਾ ਥਣ ਆ ਤੇ ਪੁੱਠਾ ਪਾਠਾ ਬਿਲਕੁਲ ਚੜਾਈ ਪੂਰੀ ਹੈਗੀ ਆ। ਹਜੇ ਮੂੰਹੋਂ ਖੀਰੀ ਹੋਵੇਗੀ ਮੈਨੂੰ ਲਗਭਗ ਹਨਾ?
ਹਾਂਜੀ, ਏ ਆਈ ਹੋਈ ਨੂੰ ਮਹੀਨਾ ਹੋ ਗਿਆ।
ਮੂੰਹੋਂ ਖੀਰੀ ਆ।
ਏ ਬੀ ਸੀ ਵੀਰਾਂ ਵਾਲੀ ਦੇ ਭੀਮ ਤੋਂ ਆਏ।
ਭੀਮ ਤੋਂ ਹੋਈ ਹੈ ਜੀ।
ਹੂੰ।
ਠੀਕ ਹੈ ਜੀ। ਵੀਰਾਂ ਵਾਲੀ ਜਿਹੜਾ ਦੋਸਤੋ ਏ ਬੀ ਸੀ ਦਾ ਬੁੱਲ ਹੈਗਾ ਵੀਰਾਂ ਵਾਲੀ ਦਾ ਭੀਮ, ਉਸ ਤੋਂ ਜਿਹੜੀ ਅੱਗੇ ਗੱਭਣ ਆ, ਪ੍ਰੈਗਨੈਂਟ ਆ ਦੋਸਤੋ, ਤੇ ਇੱਕ ਮੰਥ ਦਾ ਜਿਹੜਾ ਸਮਾਂ ਹੋ ਗਿਆ ਇਸ ਨੂੰ ਏ ਆਈ ਹੋਈ ਨੂੰ। ਤੇ ਝੋਟੀ ਸ਼ੌਕੀਨ ਆ, ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਜੇ। ਥੋੜ੍ਹਾ ਜਿਹਾ ਡਰਦਾ ਹੈ ਪਸ਼ੂ ਕਿਉਂਕਿ ਓਪਰਾ ਕਰਦਾ ਜਦੋਂ ਕੋਈ ਨੇੜੇ ਜਾਂਦੇ ਆ। ਤੇ ਆਹ ਵੇਖੋ,
ਛੋਟ ਪੂਛ ਫੜ ਕੇ ਦੰਦ ਪੂਛ ਦੇ ਵਾਲ ਵੀ ਦਿਖਾ
ਆਹ ਲਓ, ਬਿਲਕੁਲ ਰਿੰਗ ਸਿੰਗ ਆ ਦੋਸਤੋ, ਤੇ ਸਿੰਗਾਂ ਤੋਂ ਪਤਾ ਲੱਗ ਜਾਏਗਾ ਵੀ ਏਜ, ਜਿਹੜੇ ਪਾਰਖੂ ਵੀਰ ਨੇ ਉਹਨਾਂ ਪਰਖ ਕਰ ਲੈਣੀ ਆ ਵੀ ਜਿਹੜੀ ਸਿੰਗਾਂ ਤੋਂ ਕਿੰਨੀ ਉਮਰ ਆ। ਤੇ ਆਹ ਪੂਛ ਤੇ ਜਿਹੜੇ ਕੁਝ ਕੁ ਵਾਲ ਜਿਹੜੇ ਵਾਈਟ ਹੈਗੇ ਆ, ਉਹ ਵੀ ਜਿਹੜੇ ਦੁੰਬ ਤੇ ਆ ਦੋਸਤੋ, ਦੁੰਬ ਤੇ ਘੱਟੋ ਘੱਟ ਵੀ ਕੋਈ ਜਿੰਨੇ ਕੁ ਵਾਲਾਂ ਦੀ ਗਿਣਤੀ ਆ ਦੁੰਬ ਤੇ ਆ।
ਆਹ ਦਿਖਾ ਦਿਓ, ਆਹ ਵਾਲ ਆ, ਹੱਡੀ ਸਾਰੀ ਕਾਲੀ।
ਠੀਕ ਹੈ ਜੀ। ਬਾਕੀ ਹੱਡੀ ਵੀ ਬਿਲਕੁਲ ਜਿਹੜੀ ਆ ਬਲੈਕ ਹੈਗੀ ਆ। ਤੇ ਥਣ ਥੁਣ ਮੈਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਦਿੰਦਾ ਬਿਲਕੁਲ।
ਥਣ ਦਿਖਾ ਦੇ,
ਆਹ ਲਓ, ਇਹ ਆਹ ਲਓ ਜੀ, ਆਹ ਜਿਹੜੇ ਥਣ ਆ ਦੋਸਤੋ ਤੁਸੀਂ ਜ਼ਰੂਰ ਤਸੱਲੀ ਨਾਲ ਦੇਖ ਲਿਓ। ਆਹ ਲਓ, ਕੋਈ ਗੱਲ ਨਹੀਂ। ਆਹ ਲਓ ਜੀ, ਚਾਰ ਥਣ ਦੋਸਤੋ, ਗੈਪ ਅੰਤਰ ਪੂਰਾ ਤੇ ਪ੍ਰੋਪਰ ਜਿਹੜੀ ਝੋਟੀ ਪੂਰੀ ਫੱਬਦੀ ਆ। ਅੱਛਾ ਵੀਰ, ਇਹਦੀ ਕਿੰਨੀ ਕੁ ਡਿਮਾਂਡ ਹੈ ਰੱਖੀ ਹੋਈ ਹੈ ਜੀ?
ਸੈਂਤੀ ਹਜ਼ਾਰ।
ਸੈਂਤੀ ਹਜ਼ਾਰ ਹੈ। ਇਹ ਆਈ ਡਨ ਆ ਦੋਸਤੋ ਇੱਕ ਮੰਥ ਦੀ ਤੇ ਸੈਂਤੀ ਹਜ਼ਾਰ ਜਿਹੜੀ ਡਿਮਾਂਡ ਆ ਇਸ ਝੋਟੀ ਦੀ। ਤੇ ਅੱਗੇ ਜਿਸ ਵੀਰ ਨੇ ਪ੍ਰੋਪਰ ਬਰੀਡ ਦੇ ਉੱਪਰ ਵੀ ਕੰਮ ਕਰਨਾ ਤੁਸੀਂ, ਤਾਂ ਦੋਸਤੋ ਜਿਹੜੀ ਝੋਟੀ ਆ ਜ਼ਰੂਰ ਖਰੀਦ ਸਕਦੇ ਜੇ। ਠੀਕ ਹੈ ਜੀ। ਸੋ ਦੋਸਤੋ ਸੈਂਤੀ ਹਜ਼ਾਰ ਜਿਹੜੀ ਡਿਮਾਂਡ ਵੀਰ ਨੇ ਕੀਤੀ ਆ, ਤੇ ਵੀਰ ਨੇ ਇਹ ਵੀ ਕਿਹਾ ਵੀ ਤਕਰੀਬਨ ਵੀ ਚਾਲੀ ਹਜ਼ਾਰ, ਬਿਆਲੀ ਹਜ਼ਾਰ, ਪੰਤਾਲੀ ਹਜ਼ਾਰ ਮੰਗ ਕੇ ਬਾਅਦ ਜਿਹੜੀ ਸੈਂਤੀ ਹਜ਼ਾਰ ਦੀ ਦੇਣ ਦੇਣ ਲੈਣ ਵਾਲੀ ਗੱਲ ਉਹ ਨਹੀਂ ਕੀਤੀ ਗੀ। ਵੀ ਇਹ ਜਿਹੜਾ ਤੁਸੀਂ ਯੈਸ ਨੋ ਹੀ ਸਮਝਿਓ, ਹਾਂ ਵਾਲੀ ਗੱਲ ਹੀ ਸਮਝਿਓ, ਕਿਉਂਕਿ ਬਾਕੀ ਥੋੜ੍ਹਾ ਪਤਾ ਜਿਹੜਾ ਕੋਈ ਦੋ ਤਿੰਨ ਸੌ ਦਾ ਕੋਈ ਮਾਨਤਾਨ ਹੋਇਆ, ਕੋਈ ਮਾਰਜਨ ਹੋਇਆ, ਉਹ ਮੌਕੇ 'ਤੇ ਆ ਦੋਸਤੋ। ਜਦੋਂ ਤੁਸੀਂ ਘਰੇ ਵਿਜ਼ਿਟ ਕਰਦੇ ਹੋ, ਆਪਦੀ ਨਿਰਖ ਪਰਖ ਕਰਦੇ ਹੋ, ਤਸੱਲੀ ਕਰਦੇ ਹੋ, ਉਹ ਮੌਕੇ ਦਾ ਹੁੰਦਾ। ਥੋੜ੍ਹਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੋਈ ਉਹ ਮੌਕੇ 'ਤੇ ਨਿਕਲ ਜੂਗੀ, ਪਰ ਕੋਈ ਜ਼ਿਆਦਾ ਨਹੀਂ ਸਮਝਿਆ ਜਾਊਗਾ।
ਮਾਨ ਤਾਨ ਤਾਂ ਹੁੰਦਾ ਹੀ ਆ।
ਠੀਕ ਹੈ ਵੀਰ। ਤੇ ਇਸ ਤੋਂ ਇਲਾਵਾ ਵੀਰ ਜੀ ਇਹੋ ਐਨੀਮਲ ਸੀ ਦੋ ਆਪਣੇ ਕੋਲ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਆ, ਠੀਕ ਆ ਵੀਰ ਜੀ, ਇਹਨੂੰ ਖੋਲ ਕੇ ਮਾੜਾ ਤੋਰ ਦਈਏ ਤੇ ਬੰਨ ਦਿਓ ਜੀ ਇਹਨੂੰ ਉੱਧਰ।
ਹੋਰ ਠੀਕ ਹੈ।
ਤੇ ਭਾਅ ਪੜਤਾ ਜਿਹੜਾ ਹੈਗਾ ਦੋਸਤੋ, ਝੋਟੀ ਸ਼ੌਕੀਨ ਆ, ਤਕਰੀਬਨ ਨਿੱਕੀਆਂ ਨਿੱਕੀਆਂ ਕੱਟੀਆਂ ਝੋਟੀਆਂ ਮੇਰੇ ਵੀਰ ਕਈ ਜਦੋਂ ਆਪਾਂ ਵੇਚਦੇ ਆ ਕਿਸੇ ਬਰੀਡ 'ਚ ਨਹੀਂ ਹੁੰਦੀਆਂ, ਦੋਗਲੇ ਪਸ਼ੂ ਹੁੰਦੇ ਆ, ਪਰ ਇੱਥੇ ਦੀ ਬਰੀਡ ਦੇ ਉੱਤੇ ਵੀਰ ਹੁਣੀ ਕੰਮ ਕਰਦੇ ਆ। ਤੇ ਮੋਹਰਾ ਦੀ ਜਿਹੜੀ ਦੋਸਤੋ ਝੋਟੀ ਆ, ਇਹਦੀ ਇਹਦੀ ਮਦਰ ਦੇ ਵੀਰ ਜੀ ਰਿਕਾਰਡ ਕਿੰਨਾ ਰਿਹਾ ਹੋਊਗਾ ਭਲਾ?
ਸੋਲਾਂ ਕਿੱਲੋ ਜੀ।
ਸੋਲਾਂ ਕਿਲੋ ਮਦਰ ਆਪਣੇ ਕੋਲ ਹੀ ਸੀਗੀ।
ਨਹੀਂ, ਮੈਂ ਮੇਰਾ ਕੋਈ ਯਾਰ ਮਿੱਤਰ ਹੀ ਸੀਗਾ ਜਿਹਦੇ ਰਾਹੀਂ।
ਅੱਛਾ ਅੱਛਾ ਅੱਛਾ।
ਹੌਲੀ ਓਏ ਸ਼ੂ।
ਠੀਕ ਹੈ। ਮਦਰ ਦਾ ਮਿਲਕ ਜਿਹੜਾ ਦੋਸਤੋ ਅ, ਸੋਲਾਂ ਕੁ ਲੀਟਰ ਸੀ। ਵੀਰ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚੋਂ ਜਿਹੜੀ ਇਹ ਝੋਟੀ ਲੈ ਕੇ ਆਏ ਸੀਗੇ ਤੇ
ਪਸ਼ੂਆਂ ਦੀ ਬਹੁਤਾਤ ਕਰਕੇ ਨਾ ਬਰਾਂਡੇ 'ਚ ਪੂਰੇ ਦੁੱਧ ਵਾਲੇ ਜ਼ਿਆਦਾ ਲਵੇਰਾ ਜ਼ਿਆਦਾ ਵਾ, ਦਿੱਕਤ ਆਉਂਦੀ ਆ।
ਜੀ ਜੀ ਜੀ
ਇਹੀ ਗਰਮੀ ਦੇ ਦਿਨ ਹੁੰਦੇ ਫੇਰ ਨਹੀਂ ਸੀ ਵੇਚਦੇ।
ਠੀਕ ਆ। ਸੋ ਦੋਸਤੋ ਅ, ਬਿਲਕੁਲ ਜਿਹੜੇ ਦੋ ਐਨੀਮਲ ਸੀ ਵੀਰ ਦੇ ਕੋਲ, ਆਪਾਂ ਤੁਹਾਨੂੰ ਦੋਨੋਂ ਐਨੀਮਲ ਦਿਖਾ ਦਿੱਤੇ ਆ। ਸੋ ਚਾਹਵਾਨ ਵੀਰ ਤੁਸੀਂ ਵੀਰ ਦੇ ਅ, ਸੰਪਰਕ ਨੰਬਰਾਂ ਤੇ ਜ਼ਰੂਰ ਜਿਹੜਾ ਕੰਟੈਕਟ ਕਰ ਸਕਦੇ ਜੇ। ਵੀਰ ਜੀ, ਇੱਕ ਵਾਰੀ ਜਿਹੜਾ ਸੰਪਰਕ ਨੰਬਰ ਜ਼ਰੂਰ ਬੋਲ ਕੇ ਦੱਸ ਦਈਏ।
ਨੜਿਨਵੇਂ ਇੱਕ ਛਪੰਜਾ ਬਵੰਜਾ ਤਿੰਨ ਅਠੱਤੀ।
ਹਾਂਜੀ, ਠੀਕ ਆ ਜੀ,
ਨੜਿਨਵੇਂ ਇੱਕ ਛਪੰਜਾ ਬਵੰਜਾ ਤਿੰਨ ਸੌ ਅਠੱਤੀ।
ਠੀਕ ਆ ਜੀ। ਤੇ ਵੀਰੇ ਨਾਮ ਕੀ ਸੀ ਆਪਣਾ?
ਸੁਖਪ੍ਰੀਤ ਸਿੰਘ।
ਹੂੰ ਦੋਸਤੋ, ਇਹ ਸੁਖਪ੍ਰੀਤ ਵੀਰੇ ਦੇ ਨੰਬਰ ਨੇ, ਬਿਲਕੁਲ ਸਕਰੀਨ ਦੇ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੀ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।